ਭਾਰਤੀ ਜੂਨੀਅਰ ਹਾਕੀ ਟੀਮ ਨੇ ਲਗਾਤਾਰ ਤੀਜੀ ਵਾਰ ਮੇਲ ਜੂਨੀਅਰ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ ਤੇ ਆਪਣੇ ਨਾਮ ਕੀਤਾ ਹੈ। ਇਸ ਮੁਕਾਬਲੇ ਦੇ ਵਿੱਚ ਭਾਰਤੀ ਟੀਮ ਨੇ ਪਾਕਿਸਤਾਨ ਨੂੰ 5-3 ਦੇ ਨਾਲ ਹਰਾ ਕੇ ਕਰਾਰੀ ਹਾਰ ਦਿੱਤੀ ਹੈ। ਔਰ ਦੱਸ ਦਈਏ ਕਿ ਇਸ ਟੀਮ ਦੇ ਵਿੱਚ ਜੋ ਗੋਲਕੀਪਰ ਹੈ, ਉਹ ਪਠਾਨਕੋਟ ਦੇ ਪਿੰਡ ਚਿਹਾਣਾ ਦਾ ਰਹਿਣ ਵਾਲਾ ਹੈ ਤੇ ਜਿਸ ਦਾ ਅੱਜ ਪਠਾਨਕੋਟ ਪਹੁੰਚਣ ਤੇ ਸਵਾਗਤ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪਠਾਨਕੋਟ ਦੀਆਂ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਰੇਲਵੇ ਸਟੇਸ਼ਨ ਤੇ ਇਸ ਗੋਲਕੀਪਰ ਦਾ, ਇਸ ਭਾਰਤੀ ਖਿਡਾਰੀ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਹੋਏ ਨੇ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮੰਤਰੀ ਸਾਹਿਬ ਦਾ ਅਤੇ ਰਿਲਾਇੰਸ ਕਲੱਬ ਅਤੇ ਰਾਜਪੂਤ ਸਭਾ ਦਾ ਅਤੇ ਹੋਰ ਮੇਰੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਨੇ ਮੈਨੂੰ ਇੱਥੇ welcome ਕੀਤਾ ਅਤੇ ਮੇਰਾ ਹੌਸਲਾ ਹੋਰ ਵਧਾਇਆ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਅੱਗੇ ਵੀ ਇੱਦਾਂ ਹੀ ਮੈਡਲ ਲੈ ਕੇ ਆਉਂਦਾ ਰਹਾਂਗਾ ਅਤੇ ਇਹ ਮੇਰਾ ਇੱਦਾਂ ਸਵਾਗਤ ਕਰਦੇ ਰਹਿਣ, ਮੈਨੂੰ ਬਹੁਤ ਖੁਸ਼ੀ ਹੈ ਅਤੇ ਹੋਰ ਮੈਂ ਆਪਣੇ ਦੇਸ਼ ਦਾ ਅਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂਗਾ।
ਕਦੋਂ ਤੋਂ ਹਾਕੀ ਖੇਡ ਦੇ ਵਿੱਚ ਤੁਸੀਂ ਜਿਹੜੇ ਸ਼ਮੂਲੀਅਤ ਦੇ ਰਹੇ ਹੋ?
ਮੈਂ 2016 ਤੋਂ ਹਾਕੀ ਸਟਾਰਟ ਕੀਤੀ ਹੈ ਜੀ। ਫਿਰ ਉਸ ਤੋਂ ਬਾਅਦ ਨੈਸ਼ਨਲ ਖੇਡ ਕੇ ਅਤੇ ਹੋਰ ਫਿਰ ਇੰਡੀਆ ਟੀਮ 'ਚ ਗਿਆ, ਉਸ ਤੋਂ ਬਾਅਦ ਇੰਡੀਆ ਟੀਮ ਵੱਲੋਂ ਖੇਡਦਾ ਹੁਣ।
ਤੇ ਕੋਚਿੰਗ ਦੀ ਪਾਰਟੀਕੂਲਰ ਕਿੱਥੋਂ ਲਈ ਤੁਸੀਂ?
ਕੋਚਿੰਗ ਮੈਂ ਪਹਿਲਾਂ ਇੱਥੋਂ ਚੀਮਾ ਅਕੈਡਮੀ ਬਟਾਲਾ, ਉੱਥੋਂ ਅੱਗੇ ਮੇਰੀ ਸਿਲੈਕਸ਼ਨ ਹੋਈ ਗੌਰਮੈਂਟ ਅਕੈਡਮੀ 'ਚ ਲੁਧਿਆਣਾ 'ਚ। ਉੱਥੋਂ ਉਸ ਤੋਂ ਬਾਅਦ ਮੈਂ ਨੈਸ਼ਨਲ ਖੇਡਿਆ ਅਤੇ ਉੱਥੋਂ ਮੇਰੀ ਅੱਗੇ ਸਿਲੈਕਸ਼ਨ ਹੋ ਗਈ ਇੰਡੀਆ ਟੀਮ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਹੈ?
ਨੌਜਵਾਨਾਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਗੇਮਸ ਅਤੇ ਸਪੋਰਟਸ ਨਾਲ ਜੁੜੋ ਅਤੇ ਨਸ਼ੇ ਨੂੰ ਛੱਡੋ ਅਤੇ ਆਪਣਾ ਵਧੀਆ ਵਧੀਆ ਖੇਡੋ।
ਸਭ ਤੋਂ ਪਹਿਲਾਂ ਤਾਂ ਪ੍ਰਿੰਸਦੀਪ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਔਰ ਉਸ ਮਾਤਰ ਭੂਮੀ ਨੂੰ ਜਿਸ ਪਿੰਡ ਦੇ ਵਿੱਚ ਇਸ ਨੌਜਵਾਨ ਨੇ ਜਨਮ ਲਿਆ, ਉਹਨਾਂ ਗਲੀਆਂ ਨੂੰ ਸਲਾਮ ਜਿੱਥੇ ਵਿਚਰਿਆ, ਜਵਾਨ ਹੋਇਆ। ਸੋ ਸਮੁੱਚੇ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੇਰੇ ਵੱਲੋਂ ਪ੍ਰਿੰਸਦੀਪ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਨੂੰ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪਿੰਡ ਚੌਹਾਨ, ਜਿਹੜਾ ਵੈਸੇ ਵੀ ਸੈਨਿਕ ਪੁਸ਼ਟ ਭੂਮੀ ਵਾਲਾ ਪਿੰਡ ਆ ਔਰ ਦੇਸ਼ ਭਗਤਾਂ ਦਾ ਪਿੰਡ ਆ, ਔਰ ਉਸ ਪਿੰਡ ਨੇ ਬਹੁਤ ਸਾਰੇ ਜਿਹੜੇ ਆ ਉਹ ਸੁਤੰਤਰਤਾ ਸੈਨਾਨੀ ਪੈਦਾ ਕੀਤੇ ਆ। ਸੋ ਮੈਨੂੰ ਗਰਵ ਹੈ ਕਿ ਅੱਜ ਇੱਕ ਹੋਰ ਨਵੀਂ ਪਾਰੀ ਦੀ ਸ਼ੁਰੂਆਤ ਉਸ ਪਿੰਡ ਦੇ ਇਸ ਪਿਆਰੇ ਨੌਜਵਾਨ ਨੇ ਕੀਤੀ ਹੈ, ਪ੍ਰਿੰਸਦੀਪ ਸਿੰਘ, ਜਿਹੜਾ ਏਸ਼ੀਆ 20 ਅੰਡਰ ਹਾਕੀ ਦਾ ਕੱਪ ਜਿੱਤ ਕੇ ਆਈ ਟੀਮ ਹੈ, ਇਹ ਉਹਦਾ ਗੋਲਕੀਪਰ ਹੈ ਔਰ ਲਗਾਤਾਰ 5 ਗੋਲ ਇਹਨੇ ਜਿਹੜੇ ਆ ਉਹ ਰੋਕੇ ਆ। ਸੋ ਮੈਂ ਸਮਝਦਾ ਵੀ ਪਾਕਿਸਤਾਨ ਦੇ ਨਾਲ ਮੁਕਾਬਲਾ 5-3 ਨਾਲ ਜਿੱਤਿਆ ਔਰ ਸਮੁੱਚੀ ਟੀਮ ਨੂੰ ਵਧਾਈਆਂ। ਤੇ ਖਾਸ ਕਰਕੇ ਮੈਂ ਇਹ ਜ਼ਰੂਰ ਉਮੀਦ ਕਰਾਂਗਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਾਡੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਔਰ ਖੇਡਾਂ ਨਾ ਕੇਵਲ ਮਨੁੱਖ ਨੂੰ ਤੰਦਰੁਸਤੀ ਦਿੰਦੀਆਂ ਨੇ, ਖੇਡਾਂ ਅਨੁਸ਼ਾਸਨ 'ਚ ਵੀ ਰੱਖਦੀਆਂ ਨੇ ਤੇ ਖੇਡਾਂ ਜ਼ਿੰਦਗੀ ਦੇ ਅੰਦਰ ਲੰਬੀਆਂ ਉਡਾਰੀ ਮਾਰਨ ਲਈ ਵੀ ਬੜੀ ਵੱਡੀ ਭੂਮਿਕਾ ਅਦਾ ਕਰਦੀਆਂ ਨੇ। ਸੋ Punjab ਦੇ ਅੰਦਰ ਖਿਡਾਰੀਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਬਹੁਤ ਵੱਡੀਆਂ ਪਦਵੀਆਂ ਦਿੱਤੀਆਂ ਜਾ ਰਹੀਆਂ ਨੇ ਖਿਡਾਰੀਆਂ ਨੂੰ। ਸੋ ਮੈਂ ਉਮੀਦ ਕਰਦਾ ਕਿ ਇਹ ਨੌਜਵਾਨ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਸੋ ਫਿਰ ਦੁਬਾਰਾ ਇਹਨਾਂ ਦੀ ਮਾਤਾ ਜੀ ਨੂੰ, ਇਹਨਾਂ ਦੇ ਪਿਤਾ ਜੀ ਨੂੰ, ਇਹਨਾਂ ਦੇ ਚਾਚੇ ਤਾਇਆਂ ਨੂੰ, ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ 'ਚ ਨਾਟ ਓਨਲੀ ਮਤਲਬ ਉਹ ਏਸ਼ੀਆ, ਇਹ ਵਰਲਡ ਕੱਪ ਖੇਡਣ ਲਈ ਵੀ ਜਾਵੇ। ਸਾਡੀਆਂ ਯੋਜਨਾਵਾਂ, ਸਾਡੀਆਂ ਖੁਆਇਸ਼ਾਂ, ਉਮੀਦਾਂ ਇਹ ਹੋਣਗੀਆਂ। ਸੋ ਫਿਰ ਦੁਬਾਰਾ ਪ੍ਰਿੰਸ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਚੜ੍ਹਦੀ ਕਲਾ 'ਚ ਰਵੇ ਤੇ ਹੋਰ ਤਰੱਕੀਆਂ ਮਾਣੇ। ਸਾਡਾ ਹਲਕੇ ਦਾ ਮਾਣ ਵੀ, ਸਾਡੇ ਜ਼ਿਲ੍ਹੇ ਪਠਾਨਕੋਟ ਦਾ ਮਾਣ ਵੀ ਇਹਨੇ ਵਧਾਇਆ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਫਿਰ ਦੁਬਾਰਾ ਮੁਬਾਰਕਾਂ ਦੇ ਨਾਲ ਨਾਲ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕਰਾਂਗਾ ਵੀ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਿੱਖੋ ਔਰ ਪ੍ਰੇਰਨਾ ਲਵੋ ਤੇ ਵੱਖ-ਵੱਖ ਖੇਤਰ ਦੇ ਅੰਦਰ ਆਪਣੀਆਂ ਤੁਸੀਂ ਵੀ ਮੱਲਾਂ ਮਾਰੋ। ਬਹੁਤ ਬਹੁਤ ਮੁਬਾਰਕਾਂ।